ਦੇਖੋ ਜਿਹੜਾ ਇਹ ਵੱੰਦਾ ਸੱਦਾ ਜਿਹੜੇ ਕਿਸਾਨ ਆ ਉਹ ਸਮਾਜ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਜਿਹੜੀਆਂ ਲੜਨ ਵਾਲੀਆਂ ਉਹਨਾਂ ਨੂੰ ਨਾਲ ਲੈ ਕੇ ਇਹ ਜਿਹੜਾ ਸੱਦਾ ਦਿੱਤਾ ਆ ਚਾਹੇ ਉਹ ਟਰਾਂਸਪੋਰਟ ਹੋਵੇ ਚਾਹੇ ਵਪਾਰੀ ਵਰਗ ਹੋਵੇ ਚਾਹੇ ਆੜਤੀਏ ਹੋਣ ਚਾਹੇ ਸਾਰੇ ਸ਼ਹਿਰੀਆਂ ਨੂੰ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਹ ਸੱਦਾ ਦਿੱਤਾ ਗਿਆ ਕਿ ਜਿਹੜਾ ਕਿਸਾਨ ਅੰਦੋਲਨ ਚੱਲਦਾ ਇਹ ਸਾਰਿਆਂ ਤੇ ਅਸਰ ਪਾਊਗਾ ਜੇ ਇਹ ਇਹ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਜਾ ਰਹੀਆਂ ਮਤਲਬ ਸਰਕਾਰਾਂ ਦਾ ਇਹ ਰੋਲ ਆ ਇੱਕ ਰੋਲ ਆ ਕਿ ਜਿਹੜੀ ਕਿਸਾਨ ਜਥੇ ਜਿ세 ਬੰਦੀ ਲੜ ਰਹੀ ਆ ਜਾਂ ਕੋਈ ਹੋਰ ਵਰਗ ਲੜ ਰਿਹਾ ਇਸ ਕੋਲ ਨੂੰ ਇੰਨਾ ਲਮਕਾ ਦਿਓ ਇੰਨਾ ਥਕਾ ਦਿਓ ਕਾ ਦਿਓ ਕਿ ਉਹੋ ਲੜਨ ਤੋਂ ਜਿਹੜੇ ਲੋਕੀ ਉਹ ਪਿੱਛੇ ਹਟ ਜਾਣ ਪਰ ਇਹ ਆ ਵੀ ਇਹ ਕਿਸਾਨ ਜਥੇ ਬੰਦੀਆਂ ਜਿਹੜੀਆਂ ਜਿਹਦੇ ਵਿੱਚੋਂ ਦਿਲਜੀਤ ਸਿੰਘ ਡੱਲੇਵਾਲ ਮਰ ਮਰਤੇ ਬੈਠੇ ਆ ਲੜਾਂਗੇ ਉਹ ਤੱਕ ਲੜਾਂਗੇ ਜਦ ਤੱਕ ਜਿਹੜੀ ਜਿੱਤ ਆ ਉਹ ਹਾਸਲ ਨਹੀਂ ਹੋ ਜਾਂਦੀ ਦੇਸ਼ ਭਰ ਦੇ ਵਿੱਚੋਂ ਜਿਹੜੇ ਲੋਕ ਆ ਉਹ ਲੜ ਰਹੇ ਆ ਜੇ ਇਹ ਕਿਸਾਨ ਅੰਦੋਲਨ ਹਰਦਾ ਤੇ ਬੀਜੇਪੀ ਦੀਆਂ ਜਿਹੜੀਆਂ ਉਹ ਬਾਗਾਂ ਖੁੱਲੀਆਂ ਹੋ ਜਾਣਗੀਆਂ ਕਿਸਾਨ ਜਥੇ ਬੰਦੀਆਂ ਨੇ 3 ਸਾਲ ਪਹਿਲਾਂ ਵੀ ਇਸ ਵੇ ਮੋਦੀ ਸਰਕਾਰ ਦੀਆਂ ਗੋਡਣੀਆਂ ਲੁਆਈਆਂ ਸੀਆਂ ਤੇ ਹੁਣ ਫੇਰ ਜਿਹੜਾ ਡਟ ਕੇ ਅਸੀਂ ਖੜਾਂਗੇ ਇਹ ਇਹ ਜਿਹੜਾ ਹੈਗੀਆਂ ਮੰਗਾ ਬਣਵਾ ਕੇ ਪਿੱਛੇ ਹਟਾਂਗੇ ਇਹ ਤੋਂ ਬਗੈਰ ਅਸੀਂ ਪਿੱਛੇ ਨਹੀਂ ਹਾਂ ਪੰਜਾਬ ਬੰਦਾ ਸੱਦਾ ਜੀ ਸਾਡਾ ਪੰਜਾਬ ਬੰਦਾ ਵੀ ਅਸੀਂ ਕਹਿੰਦੇ ਆ ਵੀ ਸਾਰੇ ਕਾਰੋਬਾਰ ਜਿਹੜੇ ਆ ਉਸ ਦਿਨ ਬੰਦ ਕੀਤੇ ਜਾਣ ਅਸੀਂ ਉਸ ਦਿਨ ਜਿਹੜਾ ਪੋਰਹੀਰਾ ਚੌਕ ਆ ਇਹਦੇ ਵਿੱਚ ਇੱਕ ਵੱਡਾ ਜਾਮ ਵੀ ਇਹਦਾ ਜਿਹੜਾ ਲਾਇਆ ਜਾਊਗਾ ਜਿੱਥੋਂ ਮੇਨ ਸਾਰਾ ਜਿਹੜਾ ਟ੍ਰੈਫਿਕ ਚੱਲਦਾ ਸਾਰੀਆਂ ਟ੍ਰਾਂਸਪੋਰਟਾਂ ਨੂੰ ਸੱਦਾ ਦੇ ਕੇ ਆਏ ਆ ਸਾਰੀਆਂ ਜਿਹੜੀਆਂ ਟੈਕਸੀ ਯੂਨੀਅਨਾਂ ਉਹਨਾਂ ਨੂੰ ਕਿਹਾ ਸਾਰੇ ਜਿਹੜੇ ਆੜਤੀਏ ਉਹਨਾਂ ਨੂੰ ਕਿਹਾ ਸਾਰੇ ਕਾਰੋਬਾਰੀਆਂ ਨੂੰ ਕਿਹਾ ਵੀ ਸਾਡਾ ਸਾਥ ਆਓ ਇਕੱਲੇ ਇਕੱਲੇ ਲੜ ਕੇ ਆਪਾਂ ਜਿੱਤ ਹਾਸਲ ਨਹੀਂ ਕਰ ਸਕਦੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ ਤਦੋਂ ਇਹ ਜਿਹੜਾ ਮਸਲਾ ਹੈ ਹੱਲ ਹੋ ਸਕਣਾ ਜਗੀਰ ਡੱਲੇਵਾਲ ਦੀ ਇਹਨਾਂ ਦੱਸਿਆ ਜਦੋਂ ਮਜੀਦ ਸਿੰਘ ਰਾਏ ਹੁਣੀ ਉਹਨਾਂ ਦੀ ਸਿਹਤ ਜਿਹੜੀ ਜਿਆਦਾ ਕਮਜ਼ੋਰ ਆ ਉਹ ਕੈਂਸਰ ਦੇ ਮਰੀਜ਼ ਆ ਕੈਂਸਰ ਦੇ ਮਰੀਜ਼ ਆ ਲੰਮਾ ਟਾਈਮ ਹੋ ਗਿਆ ਉਹਨਾਂ ਨੂੰ ਜਿਹੜਾ ਇਹ ਚੱਲਦਿਆਂ ਨੂੰ ਬਹੁਤ ਦਿਨ ਹੋ ਜੇ ਜੇ ਨਾ ਇਹ ਮੰਗਾ ਮੰਨੀਆਂ ਗਈਆਂ ਉਹ ਬਹੁਤ ਦਿਨ ਕੱਟਣਗੇ ਨਹੀਂ ਮਦਰ ਉਹ ਚਾਹੁੰਦੇ ਆ ਵੀ ਕਿਸਾਨੀ ਦੇ ਆਗੂ ਆ ਜਿਹੜੇ ਜਿਨ੍ਹਾਂ ਦੇ ਕੋਲ ਜ਼ਿੰਦਗੀ ਦਾ ਤਜਰਬਾ ਉਹ ਹੌਲੀ ਹੌਲੀ ਕਰਕੇ ਖਤਮ ਹੋ ਜਾਣ ਪਰ ਇਹ ਹੋਣ ਨਹੀਂ ਦੇਵਾਂਗੇ। ਅ ਦੇਖੋ ਜਿਹੜਾ ਦਿੱਲੀਵਾਲ ਸਾਹਿਬ ਨੂੰ ਅੱਜ 33ਵਾਂ ਦਿਨ ਹੋ ਗਿਆ। ਅ ਮੰਨਵਰ ਤੇ ਬੈਠਿਆ ਔਰ ਜਿਹੜੀ ਭਾਰਤ ਸਰਕਾਰ ਹੈ ਉਹ ਕਿਸਲਟ ਕੇ ਬੈਠੀ ਹੈ। ਜਿਵੇਂ ਕਿ ਪਹਿਲਾਂ ਭਾਰਤ ਸਰਕਾਰ ਨੇ ਕਿਹਾ ਸੀਗਾ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਤੁਸੀਂ ਟਰੈਕਟਰ ਵਾਲੀਆਂ ਛੱਡ ਕੇ ਜਾ ਸਕਦੇ ਹੋ ਦਿੱਲੀ 101 ਦੇ ਜਿੱਥੇ ਭੇਜੇ ਉਹ ਵੀ ਨਹੀਂ ਜਾਣ ਦਿੱਤੇ। ਸ਼ੋ ਰੋਸ ਵਜੋਂ ਇਹ ਜਿਹੜਾ ਪੰਜਾਬ ਬੰਦਾ ਸਰਦਾਜ ਦਿੱਤਾ ਗਿਆ ਹੈ ਆਪਣੇ 30 ਤਰੀਕ ਦਾ ਉਹਦੇ ਸਬੰਧ ਦੇ ਵਿੱਚ ਅੱਜ ਸਰਦਾਰ ਹਰਪਾਲ ਸਿੰਘ ਸੰਘਾ ਜੀ ਪ੍ਰੈਜ਼ੀਡੈਂਟ ਨੇ ਆਜ਼ਾਦ ਕਿਸਾਨ ਕਮੇਟੀ ਦੇ ਇਹ ਮੇਰੇ ਨਾਲ ਨੇ ਅਸੀਂ ਹਿਆਰਪੁਰ ਜਿਹੜੀ ਮਾਰਕੀਟ ਹੈ ਉਹਦੇ ਵਿੱਚ ਸਾਰਿਆਂ ਨੂੰ ਅਪੀਲ ਕਰਦੇ ਹਟਿਆ ਜਿਹੜੇ ਟਰਾਂਸਪੋਰਟਰ ਨੇ ਉਹਨਾਂ ਨੂੰ ਅਪੀਲ ਕੀਤੀ ਹੈ ਔਰ ਸਾਰੇ ਨੇ ਸਾਨੂੰ ਯਕੀਨ ਦਵਾਇਆ ਉਹ ਟੈਕਸੀ ਯੂਨੀਅਨ ਉਹ ਸਾਡੇ ਆਟੋ ਰਿਕਸ਼ਾ ਯੂਨੀਅਨ ਸਾਰਿਆਂ ਨੇ ਸਾਨੂੰ ਭਰੋਸਾ ਦਵਾਇਆ ਕਿ ਅਸੀਂ ਤੁਹਾਡੇ ਨਾਲ ਆ ਬਿਲਕੁਲ ਔਰ ਜਿਹੜਾ 30 ਤਰੀਕ ਨੂੰ 7 ਵਜੇ ਤੋਂ 4 ਵਜੇ ਤੱਕ ਬਿਲਕੁਲ ਮੁਕੰਮਲ ਬੰਦ ਰਹੇਗਾ ਪੰਜਾਬ ਸੋ ਉਹਦੇ ਵਾਸਤੇ ਅਪੀਲ ਕਰਨ ਆਏ ਸੀਗੇ ਹੁਸ਼ਿਆਰਪੁਰ ਮਾਰਕੀਟ ਦੇ ਵਿੱਚ ਹੁਣ ਸੋ ਉਹ ਅਪੀਲ ਕਰਦੇ ਹਟੇ ਆ ਤਾਂ ਸਾਨੂੰ ਵੱਡਾ ਸਹਿਯੋਗ ਮਿਲ ਰਿਹਾ ਦੇਖੋ ਇਹ ਜਿਹੜੀ ਭਾਜਪਾ ਦੀ ਸਰਕਾਰ ਕੇਂਦਰ ਦੇ ਵਿੱਚ ਹੈ ਉਹਦਾ ਚਿਹਰਾ ਸਾਹਮਣੇ ਆਇਆ ਜਿਹੜੀ ਪੰਜਾਬ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਉਹਦਾ ਚਿਹਰਾ ਸਾਹਮਣੇ ਆਇਆ ਤੁਸੀਂ ਇਹ ਵੇਖੋ ਨਾ ਕਿ ਜੇ ਅਗਰ ਕੇਜਰੀਵਾਲ ਨੂੰ ਉੱਥੇ ਦਿੱਲੀ ਰੈਸਟ ਕਰਦੇ ਆ ਤੇ 92 ਦੇ 92 ਜਾ ਕੇ ਦਿੱਲੀ ਬਹਿ ਜਾਂਦੇ ਆ ਪਰ ਅੱਜ 11ਵਾਂ ਮਹੀਨਾ ਚੱਲ ਰਿਹਾ ਇਸ ਅੰਦੋਲਨ ਚੱਲਦੇ ਨੂੰ 13 ਫਰਵਰੀ ਤੋਂ 10.5 ਮਹੀਨੇ ਹੋ ਚੁੱਕੇ ਆ ਸੋ ਇਹ ਮੈਂ ਕਵਾਂਗਾ ਕਿ ਪੰਜਾਬ ਸਰਕਾਰ ਦੇ ਜਿਹੜੇ 92 ਗੁੰਗੇ ਦੇ ਗੁੰਗੇ ਹੁਣ ਤਾਂ ਮੇਰੇ ਖਿਆਲ 94 ਹੋ ਗਏ ਇਹ ਗੁੰਗੇ ਦਿੱਲੀ ਜਾ ਕੇ ਬੋਲਣ ਨੂੰ ਤਿਆਰ ਨਹੀਂ ਸਾਨੂੰ ਤਾਂ ਨਹੀਂ ਜਾਣ ਦਿੱਤਾ ਜਾਂਦਾ ਪਰ ਇਹ ਜਾ ਕੇ ਤੇ ਬੋਲ ਸਕਦੇ ਨੇ ਪਰ ਇਹ ਉੱਥੇ ਦਿੱਲੀ ਜਾਣ ਨੂੰ ਤਿਆਰ ਨਹੀਂ ਕੋ ਪੰਜਾਬ ਦੀ ਗੱਲ ਕਰਨ ਨੂੰ ਦੇਸ਼ ਦੇ ਕਿਸਾਨ ਦੀ ਗੱਲ ਕਰਨ ਨੂੰ ਤਿਆਰ ਨਹੀਂ ਸੋ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਦੋਵੇਂ ਸਰਕਾਰਾਂ ਦੀ ਮਿਲੀ ਭੋਗਤ ਚਾਹੇ ਉਹ ਕੇਂਦਰ ਚ ਬੀਜੇਪੀ ਜਿਹੜੀ ਹਰਿਆਣਾ ਦੀ ਡਬਲ ਇੰਜਨ ਦੀ ਸਰਕਾਰ ਬੀਜੇਪੀ ਦੀ ਔਰ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਇਹ ਮਿਲ ਕੇ ਕਿਸਾਨਾਂ ਨੂੰ ਖੱਜਲ ਕਰ ਰਹੇ ਨੇ ਜਿਹਦੇ ਨਾਲ ਦੀਵਾਰਾਂ ਕਰ ਰੱਖੀਆਂ ਨੇ ਸਾਨੂੰ ਆਪਣੀ ਰਾਜਧਾਨੀ ਨਹੀਂ ਜਾਣ ਦਿੱਤਾ ਜਾ ਰਿਹਾ ਕਿਸਾਨ ਮਰਨ ਤੇ ਬੈਠੇ ਨੇ ਸੋ ਉਹ ਅੱਜ 33ਵੇਂ ਦਿਨ ਚ ਨੇ ਕ੍ਰਿਟੀਕਲ ਸਟੇਜ ਤੇ ਨੇ 18 ਕਿਲੋ ਵਜ਼ਨ ਘਟ ਗਿਆ ਉਹਨਾਂ ਦਾ ਪਰ ਅੱਜ ਵੀ ਜਿਹੜੀ ਸਰਕਾਰ ਹੈ ਇੱਕ ਮੀਟਿੰਗ ਤੱਕ ਕਰਨੇ ਨੂੰ ਤਿਆਰ ਨਹੀਂ ਬਾਹਰ ਸਰਕਾਰ ਇਹ ਪੋਜੀਸ਼ਨ ਹੈ ਇਸ ਤੋਂ ਬਾਅਦ ਅਸੀਂ ਬੈਠਾਂਗੇ ਰਣਨੀਤੀ ਤੈਅ ਕਰਾਂਗੇ ਜਿਵੇਂ ਕਿ ਹੁਣ ਸਾਡੀ ਐਸਕੇਐਮ ਨਾਲ ਵੀ ਗੱਲ ਚੱਲ ਰਹੀ ਹੈ ਉਹ ਵੀ ਜਿੱਥੇ ਬੰਦੀਆਂ ਸਾਡਾ ਕੋਆਪਰੇਟ ਕਰਨ ਗਿਆ ਸਤੀ ਦੇ ਬੰਦ ਚ ਵੀ ਕਰਨ ਗਿਆ ਉਹ ਏਕੇ ਵੱਲ ਨੂੰ ਵੱਧ ਰਹੇ ਆ ਪੂਰੇ ਦੇਸ਼ ਦੇ ਕਿਸਾਨ ਇੱਕ ਜੁੱਟ ਹੋ ਕੇ ਫਿਰ ਸਾਰੇ ਦੇਸ਼ ਦੇ ਵਿੱਚੋਂ ਹੱਲਾ ਬੋਲਾਂਗੇ ਦਿੱਲੀ ਵੱਲ ਨੂੰ ਪੂਚ ਕਰਨ ਦਾ ਜਿਹੜੇ ਸਟੇਟਾਂ ਚੋਂ ਨਹੀਂ ਆ ਸਕੇ ਹਲੇ ਸਾਥੀ ਉਹ ਵੀ ਆਉਣਗੇ ਤੇ ਫਿਰ ਦਿੱਲੀ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰਾਂਗੇ